ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਿਉਣ ਸਿੰਘ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਭਦੌੜ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦੇ।
99140 63974।
ਠੀਕ ਆ ਬਾਈ। ਬਾਈ, ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਆ ਬਾਈ?
2 ਕੁ ਘੰਟੇ ਹੋ ਗਏ।
2 ਘੰਟੇ ਹੋ ਗਏ। ਜੇਰ ਪੈ ਗਈ ਬਾਈ?
ਹਾਂਜੀ ਹਾਂ, ਜੇਰ ਪੈ ਗਈ ਆ।
ਜੇਰ ਆ ਪਈ ਹੈ, ਠੀਕ ਆ ਬਾਈ। ਬੱਚਾ ਕੀ ਦੇਤਾ ਕਰਮ ਵਾਲੀ?
ਬੱਚਾ ਵੱਛੀ ਹੈ ਜੀ।
ਵੱਛੀ ਬੜੀ ਚੰਗੀ ਆ ਨਾ?
ਹਾਂਜੀ।
ਬੱਚਾ ਬਾਈ, ਵੱਛੀ ਨੂੰ ਜਨਮ ਦਿੱਤਾ, ਵੱਛੀ ਬੜੀ ਚੰਗੀ ਆ। ਲੈ ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਕਿਆ ਬਾਤ ਆ, ਵੱਛੀ ਬਹੁਤ ਚੰਗੀ ਆ। ਕਿੰਨਾ ਬੌਲਾ ਕੱਢਿਆ ਫਿਰ ਇਹਦਾ?
ਬੌਲਾ ਕੱਢਤਾ ਜੀ 4-5 ਕਿਲੋ ਵੱਛੀ ਨੂੰ ਪਿਆ ਤਾ ਕੁਛ।
ਠੀਕ ਆ।
ਹਾਂਜੀ ਹਾਂ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਹੈਗੇ 28-29 ਕਿਲੋ ਦੀ ਉਮੀਦ।
ਠੀਕ ਆ। ਫੇਸ ਬੜਾ ਚੰਗਾ, ਕੱਦ ਵਿੱਡ ਚੰਗਾ, ਅਡਰ ਕਮਾਲ ਦਾ ਬਾਈ।
ਬਾਕੀ ਵਹਿੜ ਮੂੰਹੋਂ ਛੇ ਦੰਦ ਆ ਗਈ।
ਮੂੰਹੋਂ ਛੇ ਦੰਦ ਆ ਬਾਈ?
ਦੂਜਾ ਸੂਆ।
ਮੂੰਹੋਂ ਛੇ ਦੰਦ, ਦੂਜਾ ਸੂਆ। ਅਡਰ ਦੇਖੋ ਬਾਈ, ਅਡਰ ਬੜਾ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਲੈ ਗਿੱਠ ਗਿੱਠ ਡੇਢ ਗਿੱਠ ਲੇਵਾ ਬਾਈ ਮੂਹਰ ਨੂੰ ਆ, ਕੱਲਾ ਕੱਲਾ ਥਣ। ਲੈ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ, ਕਿਆ ਬਾਤ ਆ ਬਾਈ। ਪਿਛਾਂ ਤੋਂ ਅਡਰ ਦੇਖੋ ਬਾਈ, ਅਡਰ ਦੀ ਕੁਆਲਿਟੀ ਬਹੁਤ ਚੰਗੀ ਆ, ਹਨਾ?
ਹਾਂਜੀ ਹਾਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਠੰਡੀ ਸੀਲ ਆ ਬਾਈ?
ਹਾਂਜੀ ਹਾਂ ਹਾਂ।
ਠੀਕ।
ਧਾਰਾਂ ਮਾਰ ਦਾਂਗੇ ਆਪਾਂ।
ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣਾ, ਠੰਡੀ ਸੀਲ ਪੂਰੀ ਹੈ। ਫੇਸ ਚੰਗਾ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵਹਿੜ, ਸੁਨੱਖੀ ਆ, ਥਣ ਲੇਵਾ ਬੜਾ ਚੰਗਾ, ਚਵਾਈ ਚੁਈ ਬਾਈ ਕਹਿੰਦਾ ਚੰਗੀ ਹੈਗੀ। ਤੋਰਾ ਦੇਖੋ ਵਹਿੜ ਦਾ ਬਾਈ, ਕਮਾਲ ਆ। ਲੇਵਾ ਦੇਖੋ ਬਾਈ, ਪੱਟ ਤੋਂ ਓਨਾ ਹੀ ਪਿੱਛੇ ਨੂੰ ਆ, ਓਨਾ ਹੀ ਮੂਹਰ ਨੂੰ ਆ ਬਾਈ। ਲੈ ਕਿਆ ਬਾਤ। ਮੁੱਲ ਕੀ ਆ ਬਾਈ ਇਹਦਾ?
ਮੁੱਲ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ?
ਜਾਇਜ਼ ਹੋਊ ਜੀ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਵਹਿੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਲੈ ਬਾਈ, ਚੋਣ ਬੜਾ ਚੰਗਾ ਹਨਾ ਬਾਈ? ਚਵਾਈ ਚੁਈ ਲੈ ਇੱਕ ਨੰਬਰ ਆ ਬਾਈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ ਬੌਲੇ ਚ ਆ। ਲੈ ਕਿਆ ਬਾਤ ਆ, ਪਿਛਲੇ ਥਣਾਂ ਦੀ ਚਵਾਈ ਸੀਲ ਆ। ਲੈ ਚੋਣ ਬੜਾ ਚੰਗਾ ਲੱਗਿਆ ਹਨਾ, ਕਿਆ ਬਾਤ। ਓਕੇ ਬਾਈ, ਅਡਰ ਕਮਾਲ ਦਾ ਦੇਖੋ, ਇੱਥੋਂ ਸਾਹਮਣੇ ਦੇਖੋ, ਓਨਾ ਹੀ ਪੱਟ ਤੋਂ ਅੱਗੇ ਨੂੰ ਆ, ਓਨਾ ਹੀ ਪਿੱਛੇ ਨੂੰ ਆ ਬਾਈ। ਤੇ ਮੁੱਲ ਆ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਵਹਿੜ ਦੇ ਹਿਸਾਬ ਨਾਲ ਜਾਇਜ਼ ਹੋਊਗਾ ਬਾਈ। ਕਿਸੇ ਵੀਰ ਨੂੰ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ ਜੀ। ਧੰਨਵਾਦ।